ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖਿਆ ਗਿਆ ਨਾਵਲ ਗੱਲ ਸੰਯੋਗਾਂ ਦੀ ਦਾ ਭਾਗ ਦੂਜਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਮੇਰੀ ਮਾਸੀ ਹੀ ਮੇਰੀ ਮਾਂ ਸੀ। ਉਸਨੇ ਜਾਂਦੀ ਵਾਰੀ ਇਹੀ ਕਿਹਾ ਸੀ, ਪੁੱਤ ਹੁਣ ਤੋਂ ਚਰਨੋਂ ਹੀ ਤੇਰੀ ਮਾਂ ਹੈ। ਮੈਂ ਤਾਂ ਬਸ ਉਹਨਾਂ ਨੂੰ ਦਿੱਤੇ ਹੋਏ ਬੋਲ ਪੁਗਾ ਰਿਹਾ ਹਾਂ। ਲੋਕ ਕੀ ਸੋਚਦੇ ਨੇ ਮੇਰੇ ਬਾਰੇ, ਮੇਰੀ ਪਿੱਠ ਪਿੱਛੇ ਕੀ ਗੱਲਾਂ ਕਰਦੇ ਨੇ, ਮੈਨੂੰ ਹੁਣ ਇਸ ਸਭ ਨੂੰ ਕੋਈ ਫਰਕ ਨਹੀਂ ਪੈਂਦਾ। ਹਰਲੀਨ, ਉਹ ਸਭ ਤਾਂ ਠੀਕ ਆ, ਪਰ ਭਾਬੀ ਤੇਰੀ ਚੁੱਪ ਦਾ ਨਜਾਇਜ਼ ਫਾਇਦਾ ਚੁੱਕਦੀ ਆ। ਜੋ ਗੱਲਾਂ ਨਹੀਂ ਵੀ ਕਹਿਣੀਆਂ ਚਾਹੀਦੀਆਂ ਤੈਨੂੰ ਉਹ ਵੀ ਕਹਿੰਦੀ ਆ। ਤੂੰ ਪੂਰਾ ਦਿਨ ਮਿਹਨਤ ਕਰਦਾ ਏਂ, ਨਾ ਕਦੇ ਧੁੱਪ ਦੇਖਦਾ ਏਂ ਨਾ ਛਾਂ, ਆਪਣੇ ਹੱਕ ਦੀ ਰੋਟੀ ਖਾਣਾ ਏਂ, ਤੇ ਉਹਨਾਂ ਦਾ ਵੀ ਕੋਈ ਫਰਜ਼ ਬਣਦਾ ਏ ਕਿ ਕਦੇ ਤਾਂ ਤੇਰੇ ਨਾਲ ਪਿਆਰ ਦੇ ਦੋ ਮਿੱਠੇ ਬੋਲ ਵੀ ਬੋਲ ਲੈਣ। ਅੱਜ ਤੂੰ ਆਪਣੀ ਭਾਬੀ ਅੱਗੇ ਉੱਚਾ ਸਾਹ ਵੀ ਨਹੀਂ ਕੱਢਦਾ, ਪਰ ਰੱਬ ਨਾ ਕਰੇ ਕੱਲ੍ਹ ਨੂੰ ਜੇ ਤੇਰਾ ਵਿਆਹ ਤੇਰੀ ਭਾਬੀ ਵਰਗੇ ਨਾਲ ਹੋ ਗਿਆ ਤਾਂ ਤੇਰੀ ਕੀ ਹਾਲਤ ਹੋਵੇਗੀ, ਕਦੇ ਇਸ ਬਾਰੇ ਸੋਚ ਕੇ ਦੇਖੀਂ। ਕਾਲਾ, ਕਹਿੰਦੇ ਆ ਜੀ ਹੁੰਦਾ ਉਹੀ ਆ ਜੋ ਬੰਦੇ ਦੇ ਲੇਖਾਂ 'ਚ ਲਿਖਿਆ ਹੁੰਦਾ ਏ, ਤੇ ਸ਼ਾਇਦ ਲੋਕ ਸੱਚੀ ਕਹਿੰਦੇ ਆ ਕਿ ਮੇਰੇ ਲੇਖ ਵੀ ਰੱਬ ਨੇ ਸੱਚੀ ਮੇਰੇ ਰੰਗ ਵਾਂਗੂ ਕਾਲੇ ਹੀ ਲਿਖੇ ਆ। ਹੁਣ ਤਾਂ ਕਈ ਵਾਰ ਮੈਨੂੰ ਵੀ ਉਹਨਾਂ ਦੀਆਂ ਗੱਲਾਂ ਵੀ ਸੱਚੀਆਂ ਲੱਗਦੀਆਂ ਨੇ। ਇੰਨਾ ਆਖ ਉਹ ਚੱਲ ਪਿਆ। ਹਰਲੀਨ ਉਸ ਨੂੰ ਜਾਂਦੇ ਨੂੰ ਘੜੀ ਉਦੋਂ ਤੱਕ ਦੇਖਦੀ ਰਹੀ ਜਦ ਤੱਕ ਉਹ ਅੱਖੋਂ ਓਹਲੇ ਨਹੀਂ ਹੋ ਗਿਆ। ਅਗਲੇ ਦਿਨ ਕਾਲੇ ਨੂੰ ਜ਼ਰੂਰੀ ਕੰਮ ਪੈ ਜਾਣ ਕਰਕੇ ਉਹ ਤੜਕੇ ਹੀ ਕੰਮ ਲਈ ਸ਼ਹਿਰ ਨੂੰ ਨਿਕਲ ਗਿਆ। ਹਰਲੀਨ ਗੁਰੂ ਘਰ ਆਉਂਦੀ ਆ ਤੇ ਸੇਵਾ ਕਰਨ ਲੱਗੀ ਰਹਿੰਦੀ ਹੈ। ਇਸ ਤਰ੍ਹਾਂ ਕਰਨ ਨਾਲ ਉਸਦੇ ਮਨ ਨੂੰ ਬਹੁਤ ਖੁਸ਼ੀ ਮਿਲਦੀ ਆ। ਸੇਵਾ ਕਰਕੇ ਜਦ ਉਹ ਬਾਹਰ ਨਿਕਲੀ ਤਾਂ ਉਸ ਨੂੰ ਲੱਗਿਆ ਕਿ ਸ਼ਾਇਦ ਅੱਜ ਕਾਲਾ ਆਇਆ ਹੀ ਨਹੀਂ ਤੇ ਆਪਣੇ ਘਰ ਵੱਲ ਨੂੰ ਤੁਰ ਪਈ। ਅੱਜ ਪਤਾ ਨਹੀਂ ਕਿਉਂ ਉਹ ਕਾਲੇ ਬਾਰੇ ਹੀ ਸੋਚੀ ਜਾ ਰਹੀ ਸੀ। ਅਜੀਬ ਜਿਹੀ ਬੇਚੈਨੀ ਉਸ ਦਾ ਮਨ ਮਹਿਸੂਸ ਕਰ ਰਿਹਾ ਸੀ। ਸ਼ਾਮੀ ਜਦੋਂ ਉਹ ਦੁੱਧ ਲੈਣ ਆਈ ਤਾਂ ਉਸ ਦੀਆਂ ਨਜ਼ਰਾਂ ਇੱਧਰ ਉੱਧਰ ਕਾਲੇ ਨੂੰ ਹੀ ਲੱਭ ਰਹੀਆਂ ਸਨ ਤੇ ਭਾਬੀ ਜਦ ਦੁੱਧ ਪਾ ਕੇ ਲਿਆਈ ਤਾਂ ਹਰਲੀਨ ਆਪਣੀਆਂ ਹੀ ਸੋਚਾਂ 'ਚ ਖੋਈ ਹੋਈ ਸੀ। ਜਦ ਉਸ ਨੂੰ ਆਣ ਕੇ ਭਾਬੀ ਨੇ ਬੁਲਾਇਆ ਤਾਂ ਉਹ ਨਾ ਬੋਲੀ ਤੇ ਜਦ ਉਸ ਨੂੰ ਮੋਢੇ ਤੋਂ ਫੜ ਹਲੂਣਾ ਦਿੱਤਾ ਤਾਂ ਉਹ ਸੋਚਾਂ 'ਚੋਂ ਬਾਹਰ ਆਈ। ਭਾਬੀ ਕਹਿਣ ਲੱਗੀ, ਹਰਲੀਨ ਕਿਹੜੀਆਂ ਸੋਚਾਂ 'ਚ ਗਵਾਚੀ ਏਂ? ਹਰਲੀਨ, ਨਹੀਂ ਭਾਬੀ ਕਿਤੇ ਵੀ ਤਾਂ ਨਹੀਂ, ਮੇਰਾ ਨਾ ਸਿਰ ਬਹੁਤ ਦਰਦ ਕਰ ਰਿਹਾ ਆ, ਚਾਹ ਹੀ ਪਿਲਾ ਦਿਓ ਵਧੀਆ ਜਿਹੀ ਆਪਣੇ ਹੱਥਾਂ ਦੀ ਬਣੀ। ਭਾਬੀ, ਮੈਂ ਹੁਣੇ ਲੈ ਕੇ ਆਈ ਤੇ ਅੰਦਰ ਚਲੀ ਜਾਂਦੀ ਆ। ਚਾਹ ਬਣਾਉਣ ਲਈ ਤੇ ਹਰਲੀਨ ਸਿਰ ਸੁੱਟੀ ਬੈਠੀ ਰਹਿੰਦੀ ਬਾਹਰ ਹੀ ਕੁਰਸੀ ਤੇ। ਅਚਾਨਕ ਬਾਹਰ ਗਲੀ 'ਚ ਸਾਈਕਲ ਦੀ ਟੱਲੀ ਵੱਜੀ ਤੇ ਬਾਹਰ ਵਾਲਾ ਦਰਵਾਜ਼ਾ ਖੜਕਿਆ ਤੇ ਸੁਣ ਕੇ ਹਰਲੀਨ ਦੇ ਚਿਹਰਾ ਗੁਲਾਬ ਵਾਂਗੂ ਖਿੜ ਗਿਆ। ਪਰ ਜਦ ਅੰਦਰ ਭਾਬੀ ਦੇ ਦੋਵੇਂ ਜਵਾਕ ਆਏ ਤਾਂ ਉਸ ਦੀ ਸਾਰੀ ਖੁਸ਼ੀ ਧਰੀ ਧਰਾਈ ਰਹਿ ਗਈ।
ਇੰਨੇ ਨੂੰ ਭਾਬੀ ਚਾਹ ਲੈ ਕੇ ਆਈ। ਉਹ ਦੋਵੇਂ ਬੈਠ ਕੇ ਚਾਹ ਪੀਣ ਲੱਗੇ ਤੇ ਚਾਹ ਪੀ ਕੇ ਹਰਲੀਨ ਉਦਾਸ ਜਿਹੇ ਮਨ ਨਾਲ ਕਾਲੇ ਨੂੰ ਉਡੀਕਦੀ ਹੋਈ ਉੱਥੋਂ ਤੁਰ ਪਈ। ਹਰਲੀਨ ਆਪਣੇ ਖਿਆਲੀਂ ਤੁਰੀ ਜਾ ਰਹੀ ਸੀ। ਇਹੀ ਸੋਚ ਰਹੀ ਸੀ ਕਿ ਉਹ ਵਾਰ-ਵਾਰ ਕਾਲੇ ਬਾਰੇ ਇੰਨਾ ਕਿਉਂ ਸੋਚ ਰਹੀ ਆ, ਕਿਉਂ ਅੱਜਕੱਲ੍ਹ ਉਸਦੀ ਹਰ ਗੱਲ ਉਸ ਉੱਤੇ ਹੀ ਜਾ ਕੇ ਖਤਮ ਹੋ ਜਾਂਦੀ ਹੈ। ਉਹ ਸੋਚਾਂ 'ਚ ਗਵਾਚੀ ਨੀਵੀਂ ਪਾਈ ਤੁਰੀ ਜਾ ਰਹੀ ਸੀ। ਅਚਾਨਕ ਇੱਕ ਸਕੂਟਰ ਸਵਾਰ ਨੇ ਉਸਦੇ ਅੱਗੇ ਆ ਕੇ ਜ਼ੋਰ ਨਾਲ ਬ੍ਰੇਕ ਮਾਰੀ ਤੇ ਉਹ ਡਰ ਗਈ। ਜਦ ਉਸਨੇ ਦੇਖਿਆ ਤਾਂ ਉਹ ਕਾਲਾ ਸੀ, ਸਾਹਮਣੇ ਸਕੂਟਰ 'ਤੇ ਬੈਠਾ ਤੇ ਗੁੱਸੇ 'ਚ ਕਹਿਣ ਲੱਗੀ, ਕੀ ਆ, ਮਾਰਨਾ ਮੈਨੂੰ? ਕਾਲਾ, ਲੈ ਮੈਂ ਕਾਹਨੂੰ ਮਾਰਨਾ ਜੀ, ਤੁਹਾਡਾ ਆਪਣਾ ਧਿਆਨ ਪਤਾ ਨਹੀਂ ਕਿੱਥੇ ਆ, ਪਤਾ ਨਹੀਂ ਕਿਹੜੀਆਂ ਸੋਚਾਂ 'ਚ ਖੋਏ ਹੋਏ ਤੁਰੇ ਆ ਰਹੇ ਹੋ, ਮਸਾਂ ਬ੍ਰੇਕ ਮਾਰ ਕੇ ਮੈਂ ਸਕੂਟਰ ਰੋਕਿਆ। ਹਰਲੀਨ, ਨਾ ਡਰਾ ਕੇ ਰੱਖ ਦਿੱਤਾ ਸੀ ਮੈਨੂੰ, ਮੇਰਾ ਅੱਧਾ ਦੁੱਧ ਵੀ ਡੁਲਾ ਦਿੱਤਾ ਆ, ਹੁਣ ਤਾਈ ਨੂੰ ਕੀ ਜਵਾਬ ਦੇਵਾਂਗੀ ਮੈਂ ਘਰ ਜਾ ਕੇ? ਦੁੱਧ ਨਾਲ ਲਿਬੜਿਆ ਹੋਇਆ ਡੋਲੂ ਦਿਖਾਉਂਦਿਆਂ ਹੋਇਆਂ ਕਿਹਾ। ਕਾਲਾ, ਬਸ ਇੰਨੀ ਕੁ ਗੱਲ, ਲਿਆਓ ਡੋਲੂ ਫੜਾਓ, ਮੈਂ ਹੁਣੇ ਦੁੱਧ ਦਾ ਭਰ ਕੇ ਲੈ ਆਉਂਦਾ ਹਾਂ। ਹਰਲੀਨ, ਕੋਈ ਲੋੜ ਨਹੀਂ ਜੀ, ਤੁਸੀਂ ਜਾਓ, ਲੇਟ ਹੋ ਰਹੇ ਹੋਵੋਗੇ। ਕਾਲਾ, ਪੱਕਾ? ਚਲੋ ਠੀਕ ਆ, ਫਿਰ ਮੈਂ ਚੱਲਦਾ ਹਾਂ। ਜਦ ਕਾਲੇ ਨੇ ਸਕੂਟਰ ਦੀ ਕਿੱਕ ਮਾਰੀ ਤਾਂ ਹਰਲੀਨ ਦੇ ਦਿਲ ਨੂੰ ਖੋਹ ਜਿਹੀ ਪੈਣ ਲੱਗੀ। ਉਸ ਦਾ ਦਿਲ ਘਬਰਾਉਣ ਲੱਗਾ। ਹੁਣ ਉਸ ਦੇ ਦਿਲ ਨੇ ਵੀ ਹਾਮੀ ਭਰ ਦਿੱਤੀ ਸੀ। ਸ਼ਾਇਦ ਉਸ ਨੂੰ ਉਸ ਦੇ ਸਵਾਲਾਂ ਦੇ ਜਵਾਬ ਮਿਲ ਚੁੱਕੇ ਸੀ ਕਿ ਉਸ ਨੂੰ ਕਾਲੇ ਨਾਲ ਪਿਆਰ ਹੋ ਗਿਆ ਹੈ। ਹਰਲੀਨ, ਅੱਛਾ ਕੁਲਵੀਰ, ਇੱਕ ਮਿੰਟ ਰੁਕ ਤੇ। ਕਾਲਾ, ਹਾਂਜੀ ਦੱਸੋ ਜੀ। ਹਰਲੀਨ, ਮੈਂ ਪਤਾ ਕਿੱਥੇ ਗਵਾਚੀ ਸੀ? ਮੈਂ ਨਾ ਕਿਤੇ ਨਹੀਂ, ਬਸ ਫਿਰ ਕਦੇ ਦੱਸੂ, ਜਦ ਤੁਸੀਂ ਵਿਹਲੇ ਹੋਏ ਉਦੋਂ ਦੱਸੂ, ਇੱਦਾਂ ਨਹੀਂ। ਫਿਰ ਉਹ ਦੋਵੇਂ ਘਰੇ ਆ ਜਾਂਦੇ ਆ। ਹਰਲੀਨ ਦੇ ਪੈਰ ਖੁਸ਼ੀ 'ਚ ਧਰਤੀ 'ਤੇ ਨਹੀਂ ਲੱਗ ਰਹੇ ਸੀ। ਉਹ ਖੁਸ਼ੀ 'ਚ ਝੱਲੀ ਹੋਈ ਫਿਰ ਰਹੀ ਸੀ ਤੇ ਉਹ ਸ਼ੀਸ਼ੇ ਮੂਹਰੇ ਬੈਠੀ ਆਪਣੇ ਆਪ ਨਾਲ ਗੱਲਾਂ ਕਰ ਰਹੀ ਸੀ ਤੇ ਨਾਲੇ ਵਾਲ ਵਾਹ ਰਹੀ ਸੀ। ਤਾਈ ਜਦ ਉਸ ਨੂੰ ਬੁਲਾਉਣ ਅੰਦਰ ਆਈ ਤਾਂ ਉਸ ਨੂੰ ਖੁਦ ਨਾਲ ਗੱਲਾਂ ਕਰਦਿਆਂ ਦੇਖ ਦਰਵਾਜ਼ੇ 'ਚ ਹੀ ਖੜ੍ਹ ਗਈ ਤੇ ਉਸ ਦੀਆਂ ਗੱਲਾਂ ਸੁਣਨ ਲੱਗੀ। ਜਦ ਹਰਲੀਨ ਅਹਿਸਾਸ ਹੋਇਆ ਕਿ ਉਸ ਦੇ ਪਿੱਛੇ ਕੋਈ ਖੜ੍ਹਾ ਉਸ ਦੀਆਂ ਗੱਲਾਂ ਸੁਣ ਰਿਹਾ ਹੈ ਤਾਂ ਉਹ ਇੱਕਦਮ ਪਿੱਛੇ ਨੂੰ ਮੁੜੀ ਤੇ ਦਰਵਾਜ਼ੇ 'ਤੇ ਤਾਈ ਨੂੰ ਖੜ੍ਹੀ ਦੇਖ ਕੇ ਉਹ ਸ਼ਰਮ ਨਾਲ ਪਾਣੀ ਪਾਣੀ ਹੋ ਗਈ। ਹਰਲੀਨ ਤਾਈ ਨੂੰ ਆਪਣੇ ਪਿੱਛੇ ਖੜ੍ਹੀ ਦੇਖ ਚੁੱਪ ਕਰ ਗਈ ਤੇ ਨੀਵੀਂ ਪਾਈ ਸੰਗਦੀ ਹੋਈ ਉੱਠ ਕੇ ਬਾਹਰ ਨੂੰ ਚੱਲ ਪਈ। ਤਾਈ ਉੱਥੇ ਖੜ੍ਹੀ ਸੋਚੀ ਗਈ ਕਿ ਕੀ ਹੋਇਆ, ਕੀ ਆ ਹਰਲੀਨ ਨੂੰ, ਇੰਨਾ ਖੁਸ਼ ਤਾਂ ਪਹਿਲਾਂ ਕਦੇ ਨਹੀਂ ਦੇਖਿਆ। ਫਿਰ ਰਾਤੀ ਜਦ ਉਹ ਤੇ ਤਾਈ ਬੈਠੀ ਰੋਟੀ ਖਾ ਰਹੀਆਂ ਸੀ ਤਾਂ ਤਾਈ ਨੇ ਉਸ ਨੂੰ ਪੁੱਛਿਆ, ਧੀਏ ਕੀ ਗੱਲ, ਬੜੀ ਖੁਸ਼ ਏਂ ਸ਼ਾਮ ਦੀ, ਮੈਂ ਦੇਖ ਰਹੀ ਹਾਂ, ਕੀ ਮਿਲ ਗਿਆ ਜਿਹਾ ਤੈਨੂੰ? ਹਰਲੀਨ, ਕੁਝ ਵੀ ਤਾਂ ਨਹੀਂ ਤਾਈ ਜੀ, ਬਸ ਐਵੇਂ ਹੀ ਕੁਝ ਯਾਦ ਆ ਗਿਆ ਸੀ। ਉਸਨੇ ਇੰਨਾ ਕਹਿ ਕੇ ਗੱਲ ਨੂੰ ਟਾਲ ਦਿੱਤਾ।
ਤਾਈ, ਪੁੱਤ ਤੈਨੂੰ ਕੀ ਲੱਗਦਾ ਏ ਜੇ ਤੂੰ ਕੁਝ ਦੱਸੇਂਗੀ ਨਹੀਂ ਤਾਂ ਮੈਨੂੰ ਕੁਝ ਪਤਾ ਨਹੀਂ ਲੱਗੂ? ਪੁੱਤ ਕੁਝ ਕੁਝ ਤੇ ਮੈਂ ਵੀ ਸਮਝ ਰਹੀ ਹਾਂ ਜੋ ਤੂੰ ਦੱਸਣਾ ਵੀ ਚਾਹੁੰਦੀ ਏ ਤੇ ਨਹੀਂ ਵੀ। ਮੈਂ ਵੀ ਇੱਕ ਮਾਂ ਏ ਧੀਏ, ਤੇ ਮਾਂ ਆਪਣੇ ਬੱਚਿਆਂ ਦੇ ਦਿਲ ਦੀ ਗੱਲ ਬੁੱਝ ਹੀ ਲੈਂਦੀ ਆ। ਅਸੀਂ ਵੀ ਦੁਨੀਆਂਦਾਰੀ ਦੇਖੀ ਆ, ਸਭ ਜਾਣਦੀ ਆ ਮੈਂ। ਬਾਕੀ ਦੇਖ ਲੈ ਤੇਰੀ ਮਰਜ਼ੀ ਆ। ਹਰਲੀਨ, ਤਾਈ ਜੀ ਮੈਨੂੰ ਕੁਝ ਸਮਝ ਨਹੀਂ ਆ ਰਿਹਾ, ਤੁਹਾਨੂੰ ਕਿਵੇਂ ਦੱਸਾਂ? ਪਤਾ ਨਹੀਂ ਮੈਂ ਸਹੀ ਵੀ ਕਰ ਰਹੀ ਹਾਂ ਜਾਂ ਨਹੀਂ, ਮੈਨੂੰ ਤਾਂ ਸ਼ਰਮ ਆਉਂਦੀ ਆ ਦੱਸਦੇ ਨੂੰ, ਕਹਿ ਕੇ ਸਿਰ ਝੁਕਾ ਲਿਆ। ਤਾਈ, ਲੈ ਦੱਸ ਵੀ ਦੇ ਹੁਣ, ਮਾਂ ਤੋਂ ਵੀ ਸੰਗ ਆਉਂਦੀ ਏ? ਜੇ ਮਾਂ ਨੂੰ ਨਹੀਂ ਦੱਸੇਂਗੀ ਤਾਂ ਹੋਰ ਕਿਸ ਨੂੰ ਦੱਸੇਂਗੀ? ਦੱਸ ਹੁਣ ਮੈਨੂੰ ਕੀ ਗੱਲ ਏ? ਹਰਲੀਨ, ਤਾਈ ਮੈਨੂੰ ਪਤਾ ਨਹੀਂ ਕੀ ਹੁੰਦਾ ਰਿਹਾ ਏ, ਪਤਾ ਨਹੀਂ ਕਿਉਂ ਅੱਜ ਕੱਲ੍ਹ ਮੈਂ ਹਰ ਵੇਲੇ ਕੁਲਵੀਰ ਬਾਰੇ ਹੀ ਸੋਚਦੀ ਰਹਿੰਦੀ ਹਾਂ। ਮੈਨੂੰ ਪਤਾ ਆ ਇਹ ਸਭ ਠੀਕ ਨਹੀਂ ਆ। ਮੈਂ ਕਿੰਨੀ ਵਾਰੀ ਕੋਸ਼ਿਸ਼ ਕੀਤੀ ਇਸ ਦਿਲ ਨੂੰ ਸਮਝਾਉਣ ਦੀ, ਪਰ ਇਹ ਮੇਰੀ ਸੁਣਦਾ ਹੀ ਨਹੀਂ। ਬਸ ਪਤਾ ਨਹੀਂ ਕਿਉਂ ਉਸ ਦੇ ਵੱਲ ਆਪਣੇ ਆਪ ਖਿੱਚਿਆ ਚਲਾ ਜਾਂਦਾ ਏ। ਮੈਂ ਇਸ ਮਨ ਨੂੰ ਲੱਖ ਵਾਰੀ ਰੋਕਿਆ ਟੋਕਿਆ, ਪਰ ਫਿਰ ਵੀ ਇਹ ਪੈਰ ਮੱਲੋ ਮੱਲੀ ਉਸ ਦੇ ਵੱਲ ਨੂੰ ਚੱਲ ਪੈਂਦੇ ਆ। ਇੱਦਾਂ ਲੱਗਦਾ ਜਿਵੇਂ ਮੈਂ ਸ਼ਾਇਦ ਉਸ ਨੂੰ ਪਸੰਦ ਕਰਨ ਲੱਗ ਪਈ ਹਾਂ। ਪਰ ਤੁਸੀਂ ਅਜੇ ਕਿਸੇ ਨਾਲ ਵੀ ਇਸ ਦੇ ਬਾਰੇ ਗੱਲ ਨਹੀਂ ਕਰਨੀ ਪਲੀਜ਼, ਕਿਉਂਕਿ ਮੈਂ ਨਹੀਂ ਜਾਣਦੀ ਕੁਲਵੀਰ ਦੇ ਦਿਲ 'ਚ ਮੇਰੇ ਲਈ ਕੀ ਫੀਲਿੰਗਸ ਨੇ। ਇੰਨਾ ਕਹਿ ਕੇ ਉਹ ਉੱਠ ਕੇ ਆਪਣੇ ਕਮਰੇ ਵੱਲ ਨੂੰ ਭੱਜ ਗਈ। ਅਗਲੇ ਦਿਨ ਸਵੇਰੇ ਹੀ ਹਰਲੀਨ ਕਾਲੇ ਨੂੰ ਮਿਲਣ ਲਈ ਚੱਲ ਪਈ। ਉਹ ਬੈਠਾ ਧਾਰਾਂ ਕੱਢ ਰਿਹਾ ਸੀ ਜਦੋਂ ਉਹ ਦੱਬੇ ਪੈਰੀਂ ਜਾ ਕੇ ਉਸਦੇ ਪਿੱਛੇ ਖੜ੍ਹੀ ਹੋ ਗਈ ਤੇ ਕਹਿਣ ਲੱਗੀ, ਕੁਲਵੀਰ ਤੂੰ ਇੱਕ ਕੰਮ ਕਰੇਂਗਾ? ਮੈਨੂੰ ਵੀ ਸਿਖਾਏਂਗਾ ਧਾਰਾਂ ਕੱਢਣੀਆਂ? ਮੈਂ ਸੋਚਦੀ ਹਾਂ ਜਿੰਨੇ ਦਿਨ ਇੱਥੇ ਹਾਂ ਮੈਂ ਵੀ ਕੁਝ ਨਵਾਂ ਸਿੱਖ ਲਵਾਂ ਤੇ ਨਾਲੇ ਤੇਰੀ ਮਦਦ ਵੀ ਹੋ ਜਾਇਆ ਕਰੂ। ਕਾਲਾ, ਤੁਹਾਡੇ ਵਾਸਤੇ ਨਹੀਂ ਆ ਜੀ ਇਹ ਗੱਲ, ਛੱਡੋ ਪਰੇ। ਇਹ ਕੰਮ ਦੇਖਣ ਨੂੰ ਹੀ ਉੱਪਰੋਂ ਉੱਪਰੋਂ ਸੋਹਣੇ ਲੱਗਦੇ ਆ, ਜੇ ਕਿਤੇ ਸੱਚੀ 'ਚ ਵਾਹ ਪੈ ਗਿਆ ਨਾ ਤੁਹਾਡਾ ਇਹਨਾਂ ਕੰਮਾਂ ਨਾਲ, ਫੇਰ ਤੁਹਾਨੂੰ ਪਤਾ ਲੱਗੂ। ਹਰਲੀਨ, ਅੱਛਾ ਜੀ, ਤੁਹਾਨੂੰ ਬੜਾ ਪਤਾ ਆ ਮੇਰੇ ਬਾਰੇ ਜੋ ਮੈਂ ਮਨ ਵਿੱਚ ਠਾਣ ਲਿਆ ਕਿ ਕਰਨਾ ਹੈ ਤਾਂ ਬਸ ਕਰਨਾ ਹੈ।
ਹੈ ਨਾ?
ਅੱਛਾ ਜੀ, ਆਜੋ ਫਿਰ ਕਰ ਲਓ ਮਨਮਰਜ਼ੀਆਂ। ਕਾਲਾ ਦੁੱਧ ਦੀ ਧਾਰ ਕੋਲ ਬੈਠੀ ਹਰਲੀਨ ਦੇ ਮੂੰਹ 'ਤੇ ਮਾਰਦੇ ਹੋਏ ਕਹਿਣ ਲੱਗਾ, ਕੀ ਆ ਪਾਗਲ ਜਿਹਾ ਨਾ ਹੋਵੇ ਕਿਸੇ ਥਾਂ ਦਾ। ਆਪਣਾ ਮੂੰਹ ਚੁੰਨੀ ਨਾਲ ਸਾਫ਼ ਕਰਦਿਆਂ ਉਸ ਨੂੰ ਕਹਿੰਦੀ ਹੋਈ ਤੇ ਹੱਸਣ ਲੱਗ ਪਈ ਤੇ ਫਿਰ ਕਾਲਾ ਵੀ ਉਸ ਵੱਲ ਦੇਖ ਕੇ ਹੱਸਣ ਲੱਗ ਜਾਂਦਾ ਹੈ। ਧਾਰਾਂ ਚੋ ਕੇ ਕਾਲਾ ਫੇਰ ਪੱਠੇ ਕੁਤਰਨ ਲੱਗ ਜਾਂਦਾ ਹੈ ਤਾਂ ਹਰਲੀਨ ਮੰਜੇ 'ਤੇ ਬੈਠੀ ਉਸ ਵੱਲ ਦੇਖਦੀ ਰਹਿੰਦੀ ਆ। ਕਾਲਾ, ਤੁਸੀਂ ਕੁਝ ਦੱਸਣਾ ਸੀ ਸ਼ਾਇਦ ਮੈਨੂੰ? ਹਰਲੀਨ, ਮੈਂ ਕੀ ਦੱਸਣਾ ਸੀ, ਕੁਝ ਵੀ ਤਾਂ ਨਹੀਂ, ਜਾਣ ਬੁੱਝ ਕੇ ਅਣਜਾਣ ਬਣਦੀ ਹੋਈ ਕਹਿਣ ਲੱਗੀ। ਕਾਲਾ, ਠੀਕ ਹੈ ਫਿਰ ਮੈਂ ਵੀ ਨਹੀਂ ਸਿਖਾਉਣਾ ਕੁਝ ਵੀ। ਹਰਲੀਨ, ਲੈ ਤਾਂ ਕੁਲਵੀਰ ਇੱਦਾਂ ਥੋੜ੍ਹੀ ਕਰੀਦਾ ਹੁੰਦਾ ਆ, ਮੈਂ ਦੱਸ ਤਾਂ ਦਿਉਂਗੀ ਪਰ ਡਰ ਲੱਗਦਾ ਤੇਰੇ ਤੋਂ, ਪਤਾ ਨਹੀਂ ਤੁਸੀਂ ਕੀ ਸੋਚੋਗੇ ਮੇਰੇ ਬਾਰੇ, ਸ਼ਾਇਦ ਤੁਸੀਂ ਨਾਰਾਜ਼ ਹੋ ਜਾਓ ਮੇਰੇ ਨਾਲ, ਤਾਂ ਕਰਕੇ ਨਹੀਂ ਦੱਸਦੀ। ਕਾਲਾ ਉਸ ਦੀ ਗੱਲ ਸੁਣ ਕੇ ਹੱਸਣ ਲੱਗ ਜਾਂਦਾ ਏ ਤੇ ਜਦ ਹਰਲੀਨ ਹੱਸਣੇ ਦਾ ਕਾਰਨ ਪੁੱਛਦੀ ਆ ਤਾਂ ਉਹ ਕਹਿੰਦਾ ਹੈ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਹਮੇਸ਼ਾ ਮੈਨੂੰ ਮੇਰੇ ਸਹੀ ਨਾਮ ਤੋਂ ਬੁਲਾਉਂਦੇ ਹੋ, ਕਦੇ ਵੀ ਬਾਕੀਆਂ ਵਾਂਗ ਕਾਲਾ ਕਹਿ ਕੇ ਨਹੀਂ ਬੁਲਾਇਆ, ਕਿਉਂ? ਹਰਲੀਨ, ਜਦੋਂ ਵੀ ਕੋਈ ਤੁਹਾਨੂੰ ਕਾਲਾ ਕਹਿ ਕੇ ਬੁਲਾਉਂਦਾ ਏ ਨਾ, ਤਾਂ ਮੈਨੂੰ ਇੰਜ ਲੱਗਦਾ ਏ ਕਿ ਉਹ ਤੁਹਾਡਾ ਮਜ਼ਾਕ ਉਡਾ ਰਿਹਾ ਏ। ਤੇਰੇ ਰੰਗ ਕਰਕੇ ਇੰਨਾ ਵਧੀਆ ਨਾਮ ਹੈ ਤੇਰਾ ਕੁਲਵੀਰ, ਪਰ ਫਿਰ ਵੀ ਸਭ ਪਤਾ ਨਹੀਂ ਕਿਉਂ ਐਵੇਂ ਕਾਲਾ ਕਹਿ ਕੇ ਹੀ ਬੁਲਾਉਂਦੇ ਆ ਤੁਹਾਨੂੰ। ਇੱਕ ਗੱਲ ਦੱਸਾਂ ਤੈਨੂੰ, ਪਤਾ ਨਹੀਂ ਤੈਨੂੰ ਕਦੇ ਕਿਸੇ ਨੇ ਦੱਸਿਆ ਏ ਜਾਂ ਨਹੀਂ ਕਿ ਤੂੰ ਹੱਸਦੇ ਹੋਏ ਕਿੰਨਾ ਸੋਹਣਾ ਲੱਗਦਾ ਆ। ਬਸ ਐਵੇਂ ਹੀ ਹਮੇਸ਼ਾ ਹੱਸਦਾ ਰਿਹਾ ਕਰ। ਕਾਲਾ, ਲੈ ਮੈਂ ਖੁਸ਼ ਹੀ ਰਹਿਣਾ, ਉਦਾਸ ਕਦੋਂ ਹੁੰਨਾ? ਹਰਲੀਨ, ਜਾਣਦੀ ਹਾਂ ਮੈਂ ਸਭ ਕਿੰਨਾ ਕੁ ਖੁਸ਼ ਰਹਿੰਦੇ ਹੋ ਤੁਸੀਂ, ਜੋ ਦੁੱਖ ਦਰਦ ਦਿਲ 'ਚ ਛੁਪਾਈ ਬੈਠੇ ਹੋ ਉਹ। ਚੱਲ ਛੱਡ ਇਹ ਸਭ, ਤੂੰ ਬਸ ਖੁਸ਼ ਰਿਹਾ ਕਰ, ਠੀਕ ਹੈ? ਚੱਲ ਚੰਗਾ ਫਿਰ, ਮੈਂ ਹੁਣ ਚੱਲਦੀ ਹਾਂ, ਕੱਲ੍ਹ ਫਿਰ ਆਵਾਂਗੀ। ਕਾਲਾ, ਹਰਲੀਨ ਇੱਕ ਮਿੰਟ, ਤੁਸੀਂ ਇੱਦਾਂ ਨਾ ਆਇਆ ਕਰੋ, ਇੱਥੇ ਚੰਗਾ ਨਹੀਂ ਲੱਗਦਾ। ਹਰਲੀਨ, ਕਿਉਂ? ਕਾਲਾ, ਬਸ ਪਿੰਡਾਂ ਦੀਆਂ ਗੱਲਾਂ ਬਾਤਾਂ ਹੀ ਇੱਦਾਂ ਦੀਆਂ ਹੁੰਦੀਆਂ ਆ, ਖੰਭਾਂ ਦੀਆਂ ਕਦ ਡਾਰਾਂ ਬਣ ਜਾਂਦੀਆਂ ਨੇ, ਪਤਾ ਹੀ ਨਹੀਂ ਲੱਗਦਾ। ਤੇ ਕੋਈ ਕੱਲ੍ਹ ਨੂੰ ਮੇਰੇ ਕਰਕੇ ਤੁਹਾਡੇ 'ਤੇ ਉਂਗਲੀ ਚੁੱਕੇ, ਮੈਨੂੰ ਇਹ ਗਵਾਰਾ ਨਹੀਂ। ਸ਼ਹਿਰਾਂ ਦੀ ਤੇ ਪਿੰਡਾਂ ਦੀ ਜ਼ਿੰਦਗੀ 'ਚ ਬਹੁਤ ਫਰਕ ਹੁੰਦਾ ਆ। ਹਰਲੀਨ, ਹਾਂ ਮੈਂ ਜਾਣਦੀ ਹਾਂ, ਕੋਈ ਗੱਲ ਨਹੀਂ, ਅਗਲੀ ਵਾਰ ਮੈਂ ਇਸ ਗੱਲ ਦਾ ਧਿਆਨ ਰੱਖਾਂਗੀ। ਤੇ ਆਪਣੇ ਰਾਹ ਚੱਲ ਪਈ। ਜਦ ਹਰਲੀਨ ਗੁਣਗੁਣਾਉਂਦੀ ਹੋਈ ਘਰ ਪਹੁੰਚੀ ਤਾਂ ਤਾਇਆ ਨਿੰਮ ਥੱਲੇ ਕੁਰਸੀ ਡਾਹ ਕੇ ਬੈਠਾ ਅਖਬਾਰ ਪੜ੍ਹ ਰਿਹਾ ਸੀ। ਹਰਲੀਨ ਨੂੰ ਦੇਖ ਉਸਨੇ ਆਵਾਜ਼ ਮਾਰ ਕੋਲ ਬੁਲਾਇਆ ਤੇ ਕਹਿਣ ਲੱਗਾ, ਧੀਏ ਇੱਕ ਗੱਲ ਕਰਨੀ ਆ ਮੈਂ ਤੇਰੇ ਨਾਲ, ਆ ਬੈਠ ਮੇਰੇ ਕੋਲ। ਫਿਰ ਜਦ ਹਰਲੀਨ ਉਹਨਾਂ ਦੇ ਕੋਲ ਬੈਠੀ ਤਾਂ ਤਾਇਆ ਉਸ ਨੂੰ ਪੁੱਛਣ ਲੱਗਾ, ਪਹਿਲਾਂ ਤਾਂ ਤੂੰ ਇਹ ਦੱਸ ਕਿ ਪਿੰਡ ਤੈਨੂੰ ਕਿਵੇਂ ਲੱਗਿਆ? ਮੈਂ ਬਿਮਾਰ ਹੋਣ ਕਰਕੇ ਤੈਨੂੰ ਪਿੰਡ ਤਾਂ ਦਿਖਾ ਹੀ ਨਹੀਂ ਸਕਿਆ, ਕੁਝ ਪਸੰਦ ਵੀ ਆਇਆ ਸਾਡੇ ਪਿੰਡ ਦਾ? ਹਰਲੀਨ, ਨਹੀਂ ਤਾਇਆ ਜੀ, ਤੁਸੀਂ ਐਵੇਂ ਕਿਉਂ ਕਹਿ ਰਹੇ ਹੋ? ਮੈਨੂੰ ਤਾਂ ਬਹੁਤ ਖੁਸ਼ੀ ਹੋਈ ਪਿੰਡ ਦੇਖ ਕੇ, ਕਿੰਨੀ ਵਧੀਆ ਲਾਈਫ ਆ ਇੱਥੇ ਦੀ ਲੋਕਾਂ ਦੀ, ਬਿਲਕੁਲ ਸਿੰਪਲ ਜਿਹੀ। ਕਿੱਥੇ ਉਹ ਸ਼ਹਿਰ ਦੀ ਭੱਜ ਦੌੜ ਭਰੀ ਲਾਈਫ ਤੇ ਕਿੱਥੇ ਇਹ ਸ਼ਾਂਤ ਜਿਹੀ ਜਗ੍ਹਾ, ਜਿੱਥੇ ਆ ਕੇ ਮੇਰੇ ਮਨ ਨੂੰ ਤਾਂ ਸਕੂਨ ਮਿਲ ਗਿਆ। ਮੈਂ ਤਾਂ ਸੋਚ ਲਿਆ ਹੈ ਹੁਣ ਹਰ ਸਾਲ ਆਇਆ ਕਰਾਂਗੀ ਤੁਹਾਡੇ ਕੋਲ ਛੁੱਟੀਆਂ ਕੱਟਣ ਲਈ ਤੇ ਤੁਹਾਨੂੰ ਸਭ ਨੂੰ ਤੰਗ ਕਰਨ ਲਈ। ਤਾਇਆ, ਪੁੱਤਰ ਜੀ ਸਦਕੇ ਆਓ, ਤੁਹਾਡਾ ਆਪਣਾ ਹੀ ਘਰ ਹੈ। ਪਰ ਪੁੱਤ ਅੱਜ ਤੂੰ ਨਾ ਮੇਰਾ ਬਹੁਤ ਪੁਰਾਣਾ ਫਸਿਆ ਹੋਇਆ ਕੰਮ ਪੂਰਾ ਕਰਤਾ ਹੈ ਤੇ ਮੈਨੂੰ ਬੜੀ ਖੁਸ਼ੀ ਹੋਈ ਹੈ ਇਸ ਗੱਲ ਦੀ। ਹਰਲੀਨ, ਕਿਹੜਾ ਕੰਮ ਤਾਇਆ ਜੀ? ਤਾਇਆ, ਉਹ ਕਾਲੇ ਲਈ ਕੁੜੀ ਲੱਭਣ ਦਾ ਕੰਮ, ਜਿਸ ਦੀ ਮੈਂ ਬਹੁਤ ਚਿਰਾਂ ਤੋਂ ਆਪਣੇ ਮੋਢਿਆਂ 'ਤੇ ਜ਼ਿੰਮੇਵਾਰੀ ਚੁੱਕੀ ਫਿਰ ਰਿਹਾ ਸੀ ਤੇ ਤੂੰ ਕਾਲੇ ਨੂੰ ਆਪਣੀ ਜ਼ਿੰਦਗੀ ਦਾ ਹਮਸਫਰ ਚੁਣ ਕੇ ਆਪਣੀ ਜ਼ਿੰਦਗੀ ਦਾ ਬਹੁਤ ਵਧੀਆ ਫੈਸਲਾ ਲਿਆ ਹੈ ਧੀਏ, ਉਸ ਦਾ ਸਿਰ ਪਲੋਸਦਿਆਂ ਕਿਹਾ। ਹਰਲੀਨ ਤੁਰੀ ਆਉਂਦੀ ਤਾਈ ਵੱਲ ਘੂਰ ਕੇ ਦੇਖਣ ਲੱਗੀ ਤਾਂ ਤਾਈ ਰੋਟੀ ਵਾਲੀ ਥਾਲੀ ਤਾਈ ਅੱਗੇ ਰੱਖਦੀ ਹੋਈ ਕਹਿਣ ਲੱਗੀ, ਧੀਏ ਮੈਂ ਕੁਝ ਨਹੀਂ ਦੱਸਿਆ ਤੇਰੇ ਤਾਈ ਨੂੰ, ਸੱਚੀ ਇਹਨਾਂ ਨੇ ਹੀ ਆਪਾਂ ਨੂੰ ਰਾਤੀ ਗੱਲਾਂ ਕਰਦੇ ਸੁਣ ਲਿਆ ਸੀ। ਕੋਲ ਪਈ ਕੁਰਸੀ 'ਤੇ ਬੈਠਦਿਆਂ ਹੋਇਆਂ ਕਿਹਾ। ਤਾਇਆ, ਪੁੱਤ ਤੇਰੀ ਤਾਈ ਸਹੀ ਕਹਿੰਦੀ ਆ, ਉਸਨੇ ਕੁਝ ਨਹੀਂ ਦੱਸਿਆ। ਹਰਲੀਨ, ਪਰ ਤਾਇਆ ਜੀ ਮੈਨੂੰ ਤਾਂ ਇਹ ਵੀ ਨਹੀਂ ਪਤਾ ਕਿ ਕਾਲਾ ਮੈਨੂੰ ਪਸੰਦ ਕਰਦਾ ਵੀ ਹੈ ਜਾਂ ਨਹੀਂ। ਤਾਇਆ, ਲੈ ਪੁੱਤ, ਪਸੰਦ ਕਿਉਂ ਨਹੀਂ ਕਰੂੰ ਮੇਰੀ ਧੀ ਨੂੰ? ਕੀ ਕਮੀ ਆ ਤੇਰੇ 'ਚ? ਬੰਦਾ ਦੀਵਾ ਲੈ ਕੇ ਵੀ ਸਾਰੇ ਪਿੰਡ 'ਚੋਂ ਲੱਭੇ ਨਾ ਤਾਂ ਵੀ ਕਿਸੇ ਦੇ ਘਰ ਤੇਰੇ ਜਿੰਨੀ ਸੋਹਣੀ ਨੂੰਹ ਨਹੀਂ ਹੋਣੀ। ਤੂੰ ਉਸਦੀ ਚਿੰਤਾ ਨਾ ਕਰ, ਕਾਲੇ ਨੂੰ ਮਨਾਉਣਾ ਮੇਰੀ ਜ਼ਿੰਮੇਵਾਰੀ ਆ। ਅੱਛਾ, ਤਾਂ ਫਿਰ ਹੁਣ ਇਹ ਦੱਸ, ਤੇਰੇ ਮੰਮੀ ਪਾਪਾ ਨਾਲ ਕਦੋਂ ਕਰੀਏ ਫਿਰ ਤੇਰੇ ਤੇ ਕਾਲੇ ਦੇ ਰਿਸ਼ਤੇ ਦੀ ਗੱਲ? ਹਰਲੀਨ ਇੰਨੀ ਗੱਲ ਸੁਣ ਸ਼ਰਮਾ ਗਈ ਤੇ ਸੰਗਦੀ ਨੇ ਨੀਵੀਂ ਪਾ ਲਈ ਤੇ ਕਹਿਣ ਲੱਗੀ ਕਿ ਜਦ ਮਰਜ਼ੀ ਕਰ ਲੈਣਾ, ਵੈਸੇ ਵੀ ਜੋ ਮੇਰੀ ਪਸੰਦ ਆ ਉਹੀ ਉਹਨਾਂ ਦੀ ਆ। ਤਾਇਆ, ਖੁਸ਼ ਕੀਤਾ ਈ ਧੀਏ, ਤੇ ਹਰਲੀਨ ਨੂੰ ਸੀਨੇ ਨਾਲ ਲਾ ਕੇ ਸਿਰ ਪਲੋਸ ਕੇ ਪਿਆਰ ਦਿੱਤਾ। ਫਿਰ ਹਰਲੀਨ ਉੱਠ ਕੇ ਅੰਦਰ ਚਲੀ ਗਈ ਤੇ ਤਾਇਆ ਤੇ ਤਾਈ ਆਪਸ 'ਚ ਸਲਾਹ ਕਰਨ ਲੱਗੇ ਕਿ ਕਿੱਦਾਂ ਕਰੀਏ ਆਪਾਂ ਹੁਣ ਇਸ ਕਿਸ ਨਾਲ ਗੱਲ ਕਰਕੇ ਇਸ ਰਿਸ਼ਤੇ ਨੂੰ ਧੁਰੇ ਚੜਾਈਏ। ਤਾਇਆ, ਮੈਂ ਤਾਂ ਕਹਿੰਦਾ ਪਹਿਲਾਂ ਸਵੇਰੇ ਹਰਨਾਮ ਕੋਲ ਜਾ ਕੇ ਉਸ ਨਾਲ ਗੱਲ ਕਰਦੇ ਆਂ ਆਪਾਂ। ਤਾਈ, ਨਹੀਂ ਨਹੀਂ, ਇੱਦਾਂ ਨਹੀਂ ਕਰਨਾ ਆਪਾਂ। ਕਹਿੰਦੇ ਆ ਕੰਧਾਂ ਦੇ ਵੀ ਕੰਨ ਹੁੰਦੇ ਆ ਨਾ, ਜੇ ਕਿਤੇ ਇਸ ਰਿਸ਼ਤੇ ਦੀ ਗੱਲ ਮਾੜੀ ਮੋਟੀ ਭਿਣਕ ਵੀ ਚਰਨੋਂ ਦੇ ਕੰਨੀਂ ਪੈ ਗਈ ਤਾਂ ਉਸਨੇ ਗੱਲ ਬਣਨ ਤੋਂ ਪਹਿਲਾਂ ਹੀ ਵਿਗਾੜ ਦੇਣੀ ਆ। ਤੁਸੀਂ ਪਹਿਲਾਂ ਕੱਲ੍ਹ ਕਾਲੇ ਨੂੰ ਬੁਲਾਓ ਇੱਥੇ ਤੇ ਉਸਦੀ ਰਾਏ ਵੀ ਲੈਣੀ ਜ਼ਰੂਰੀ ਆ। ਆਖਿਰ ਜ਼ਿੰਦਗੀ ਤਾਂ ਇਹਨਾਂ ਦੋਹਾਂ ਨੇ ਹੀ ਕੱਟਣੀ ਆ ਸਾਰੀ। ਫਿਰ ਉਸ ਤੋਂ ਬਾਅਦ ਹੀ ਆਪਾਂ ਕੋਈ ਅੱਗੇ ਕਦਮ ਚੁੱਕਾਂਗੇ। ਅਗਲੇ ਦਿਨ ਤਾਏ ਨੇ ਸਵੇਰੇ ਹੀ ਕਾਲੇ ਨੂੰ ਘਰ ਬੁਲਾ ਲਿਆ, ਜ਼ਰੂਰੀ ਕੰਮ ਦਾ ਬਹਾਨਾ ਲਗਾ ਕੇ। ਉਹ ਰੋਟੀ ਪਾਣੀ ਖਾ ਕੇ ਤਾਏ ਕੋਲ ਜਾ ਪਹੁੰਚਿਆ। ਕਾਲੇ ਆ ਕੇ ਤਾਇਆ ਤਾਈ ਦੇ ਪੈਰੀਂ ਹੱਥ ਲਾਇਆ ਤੇ ਉਹਨਾਂ ਦਾ ਹਾਲ ਚਾਲ ਪੁੱਛਿਆ ਤੇ ਇੰਨੇ ਨੂੰ ਹਰਲੀਨ ਚਾਹ ਲੈ ਕੇ ਆ ਗਈ ਅਤੇ ਉਹਨਾਂ ਨੂੰ ਫੜਾਉਣ ਲੱਗੀ। ਚਾਹ ਦੇ ਕੱਪ ਫੜਾਉਣ ਲੱਗਿਆਂ ਹਰਲੀਨ ਨੇ ਕਾਲੇ ਦੇ ਹੱਥ 'ਤੇ ਚੁੰਡੀ ਵੱਢ ਦਿੱਤੀ ਤੇ ਜਿਸ ਕਰਕੇ ਕਾਲੇ ਦੇ ਹੱਥ 'ਤੇ ਥੋੜ੍ਹੀ ਜਿਹੀ ਚਾਹ ਡੁੱਲ੍ਹ ਗਈ ਤੇ ਉਹ ਹੱਥ ਧੋਣ ਨਲਕੇ ਵੱਲ ਨੂੰ ਚਲਾ ਗਿਆ ਤੇ ਹਰਲੀਨ ਤੌਲੀਆ ਲੈ ਕੇ ਆਈ ਤੇ ਕਹਿਣ ਲੱਗੀ, ਸਰਦਾਰ ਜੀ, ਧਿਆਨ ਕਿੱਥੇ ਆ ਤੁਹਾਡਾ? ਤੇ ਉਸ ਨੂੰ ਤੌਲੀਆ ਦੇ ਕੇ ਉਹ ਨਿੰਮਾ ਜਿਹਾ ਹੱਸਦੇ ਹੋਏ ਅੰਦਰ ਚਲੀ ਗਈ। ਫਿਰ ਆ ਕੇ ਉਹਨਾਂ ਕੋਲ ਬੈਠਦਿਆਂ ਹੋਇਆਂ, ਹਾਂਜੀ ਤਾਇਆ ਜੀ, ਦੱਸੋ ਕਿਹੜਾ ਜ਼ਰੂਰੀ ਕੰਮ ਆ? ਚਾਹ ਦਾ ਘੁੱਟ ਭਰਦਿਆਂ ਹੋਇਆਂ ਕਾਲੇ ਨੇ ਕਿਹਾ, ਤਾਇਆ, ਪੁੱਤ ਦੇਖ, ਗੱਲ ਐਵੇਂ ਆ ਕਿ ਮੈਂ ਤੈਨੂੰ ਇੱਥੇ ਤੇਰੇ ਤੇ ਹਰਲੀਨ ਦੇ ਰਿਸ਼ਤੇ ਬਾਰੇ ਗੱਲ ਕਰਨ ਲਈ ਤੈਨੂੰ ਬੁਲਾਇਆ ਆ। ਕਾਲਾ ਹੈਰਾਨ ਹੁੰਦਿਆਂ ਹੋਇਆਂ, ਪਰ ਤਾਇਆ ਜੀ, ਮੈਂ ਤਾਂ ਅਜਿਹਾ ਕੁਝ ਕਦੇ ਸੋਚਿਆ ਹੀ ਨਹੀਂ ਤੇ ਤੁਹਾਨੂੰ ਜੇ ਗੱਲ ਕਰਨੀ ਵੀ ਆ ਤਾਂ ਹਰਨਾਮ ਵੀਰੇ ਨਾਲ ਕਰਨੀ ਚਾਹੀਦੀ ਆ। ਤਾਇਆ, ਮੈਂ ਜਾਣਦਾ ਹਾਂ ਪੁੱਤ, ਮੈਨੂੰ ਉਹਨਾਂ ਨਾਲ ਕਰਨੀ ਚਾਹੀਦੀ ਆ, ਪਰ ਪਹਿਲਾਂ ਤੇਰੀ ਰਾਏ ਵੀ ਜਾਣਨੀ ਜ਼ਰੂਰੀ ਆ ਕਿ ਨਹੀਂ? ਕਾਲਾ ਦਰਵਾਜ਼ੇ 'ਚ ਪਿੱਛੇ ਲੁੱਕ ਕੇ ਖੜ੍ਹੀ ਦੇਖ ਰਹੀ ਹਰਲੀਨ ਵੱਲ ਦੇਖਦਾ ਹੋਇਆ ਕਹਿਣ ਲੱਗਾ, ਤਾਇਆ ਜੀ, ਮੈਂ ਹਾਲੇ ਤੱਕ ਕੁਝ ਸੋਚਿਆ ਨਹੀਂ ਇਸ ਬਾਰੇ, ਤੇ ਪਿੰਡ ਵਾਲੇ ਉਹ ਕੀ ਕਹਿਣਗੇ? ਤਾਈ, ਨਾ ਪੁੱਤ, ਤੂੰ ਪਿੰਡ ਵਾਲਿਆਂ ਤੋਂ ਕੀ ਲੈਣਾ ਆ? ਲੋਕੀ ਤਾਂ ਅੱਗੇ ਨਹੀਂ ਤੈਨੂੰ ਟਿੱਚਰਾਂ ਕਰਨੋਂ ਹਟਦੇ। ਲੋਕਾਂ ਦੀ ਫਿਕਰ ਛੱਡ, ਤੂੰ ਆਪਣੇ ਬਾਰੇ ਸੋਚ, ਪੂਰੀ ਜ਼ਿੰਦਗੀ ਪਈ ਆ ਹਾਲੇ ਤੇਰੇ ਅੱਗੇ। ਪੁੱਤ, ਆਪਣਾ ਚੰਗਾ ਮਾੜਾ ਸੋਚਣ 'ਚ ਕੋਈ ਬੁਰਾਈ ਨਹੀਂ ਆ।
ਕਾਲਾ, ਠੀਕ ਆ, ਪਰ ਤਾਇਆ ਜੀ ਮੈਂ ਸ਼ਹਿਰ ਵਾਲੇ ਭਾਬੀ ਤੇ ਵੀਰੇ ਨਾਲ ਹੀ ਸਲਾਹ ਕਰਕੇ ਦੱਸਾਂਗਾ। ਚੰਗਾ ਹੁਣ ਮੈਂ ਚੱਲਦਾ ਹਾਂ ਜੀ, ਤੇ ਉੱਠ ਕੇ ਖੜ੍ਹਾ ਹੋ ਗਿਆ। ਇੰਨੇ ਨੂੰ ਹਰਲੀਨ ਵੀ ਕੋਲ ਆ ਕੇ ਖੜ੍ਹ ਜਾਂਦੀ ਆ ਤੇ ਕਾਲੇ ਨੂੰ ਗੇਟ ਤੱਕ ਛੱਡਣ ਲਈ ਨਾਲ ਚੱਲ ਪੈਂਦੀ ਆ। ਹਰਲੀਨ, ਤੁਸੀਂ ਸੋਚ ਕੇ ਦੱਸਣ ਨੂੰ ਕਿਉਂ ਕਿਹਾ ਕਿ ਮੈਂ ਤੁਹਾਨੂੰ ਪਸੰਦ ਨਹੀਂ? ਕਾਲਾ, ਨਹੀਂ ਜੀ, ਇੱਦਾਂ ਦੀ ਕੋਈ ਗੱਲ ਨਹੀਂ ਆ। ਮੈਂ ਜੋ ਵੀ ਕਰਨਾ ਹੈ ਬਸ ਭਾਬੀ ਤੇ ਵੀਰੇ ਨਾਲ ਸਲਾਹ ਕਰਕੇ ਹੀ ਕਰਨਾ ਹੈ। ਇੰਨੀ ਗੱਲ ਸੁਣ ਹਰਲੀਨ ਨੂੰ ਗੁੱਸਾ ਆ ਗਿਆ ਤੇ ਉਹ ਬਿਨਾਂ ਕੁਝ ਕਹੇ ਦਰਵਾਜ਼ਾ ਬੰਦ ਕਰਕੇ ਅੰਦਰ ਚਲੀ ਗਈ। ਅਗਲੇ ਦਿਨ ਐਤਵਾਰ ਹੋਣ ਕਰਕੇ ਕਾਲਾ ਬਹਾਨੇ ਨਾਲ ਘਰੋਂ ਸ਼ਹਿਰ ਨੂੰ ਨਿਕਲ ਗਿਆ ਤੇ ਆਪਣੇ ਸ਼ਹਿਰ ਵਾਲੇ ਗੁਰਨਾਮ ਭਰਾ ਭਰਜਾਈ ਦੇ ਘਰ ਜਾ ਕੇ ਉਸਨੇ ਬੈਲ ਵਜਾਈ। ਉਸਦੀ ਭਾਬੀ ਕਿਰਨ ਨੇ ਦਰਵਾਜ਼ਾ ਖੋਲ੍ਹਿਆ ਤਾਂ ਕਾਲੇ ਨੇ ਉਸਦੇ ਪੈਰੀਂ ਹੱਥ ਲਗਾਇਆ ਤੇ ਇੰਨੇ ਚਿਰ ਬਾਅਦ ਅੱਜ ਕਾਲੇ ਨੂੰ ਆਪਣੇ ਘਰ ਅਚਾਨਕ ਆਇਆ ਦੇਖ ਕੇ ਉਹ ਬਾਗੋ ਬਾਗ ਹੋ ਗਈ। ਉਸਦੀ ਭਾਬੀ ਨੇ ਉਸਨੂੰ ਅੰਦਰ ਲਿਜਾ ਕੇ ਸੋਫੇ 'ਤੇ ਬਿਠਾਇਆ ਤੇ ਉਸਦਾ ਹਾਲ ਚਾਲ ਪੁੱਛਿਆ ਤੇ ਬਾਕੀ ਹੋਰ ਘਰਦਿਆਂ ਦਾ ਵੀ, ਤੇ ਫਿਰ ਆਪ ਕਿਚਨ 'ਚ ਚਲੀ ਗਈ। ਇੰਨੇ ਨੂੰ ਉਸਦਾ ਭਰਾ ਗੁਰਨਾਮ ਅੰਦਰੋਂ ਨਿਕਲ ਆਇਆ ਤੇ ਕਹਿਣ ਲੱਗਾ, ਓਏ ਬੱਲੇ, ਵਾਹ ਜੀ ਵਾਹ, ਅੱਜ ਤਾਂ ਪ੍ਰਾਹੁਣੇ ਸਵੇਰੇ ਹੀ ਆ ਗਏ ਘਰ ਬੈਠੇ, ਤੇ ਆ ਕੇ ਉਸਦੇ ਕੋਲ ਬੈਠ ਗਿਆ। ਕਾਲਾ, ਸਤਿ ਸ਼੍ਰੀ ਅਕਾਲ ਵੀਰੇ, ਹੋਰ ਕੀ ਹਾਲ ਨੇ ਤੁਹਾਡੇ ਸਭ ਦੇ? ਭਾਬੀ ਚਾਹ ਲਿਆ ਕੇ ਟੇਬਲ 'ਤੇ ਰੱਖਦੀ ਹੋਈ ਕਹਿਣ ਲੱਗੀ, ਕੁਲਵੀਰ, ਮੈਨੂੰ ਤਾਂ ਲੱਗਿਆ ਸੀ ਸ਼ਾਇਦ ਸਾਡਾ ਤਾਂ ਚੇਤਾ ਹੀ ਭੁੱਲ ਗਿਆ ਹੈ ਤੈਨੂੰ। ਨਾ ਭਾਬੀ ਦੀ ਭੋਰਾ ਵੀ ਨਹੀਂ ਯਾਦ ਆਈ ਤੈਨੂੰ। ਮੈਂ ਤਾਂ ਇਹਨਾਂ ਨੂੰ ਵੀ ਕਾਫੀ ਵਾਰੀ ਕਹਿ ਚੁੱਕੀ ਹਾਂ ਕਿ ਆਪਾਂ ਪਿੰਡ ਗੇੜਾ ਮਾਰ ਆਈਏ, ਮੇਰਾ ਬੜਾ ਦਿਲ ਕਰਦਾ ਆ ਸਭ ਨੂੰ ਮਿਲਣ ਦਾ, ਪਰ ਇਹਨਾਂ ਦੇ ਬੈਂਕ ਦੇ ਕੰਮ ਹੀ ਨਹੀਂ ਮੁੱਕਦੇ। ਦੇਖ ਲਾ ਹੁਣ ਵੀ ਕਿਸੇ ਕੰਮ 'ਤੇ ਜਾਣ ਲਈ ਹੀ ਤਿਆਰੀਆਂ ਹੋ ਰਹੀਆਂ ਨੇ। ਕਾਲਾ, ਭਾਬੀ ਇੱਦਾਂ ਦੀ ਕੋਈ ਗੱਲ ਨਹੀਂ, ਬਸ ਕੰਮਾਂ 'ਚ ਉਲਝੇ ਰਹਿੰਦੇ ਹਾਂ ਅਤੇ ਦਿਹਾੜੀ ਇਸੇ 'ਚ ਨਿਕਲ ਜਾਂਦੀ ਆ। ਗੁਰਨਾਮ, ਚਲੋ ਹੁਣ ਤਾਂ ਆ ਗਿਆ ਨਾ, ਕਰ ਲਈ ਜੋ ਗੱਲਾਂ ਕਰਨੀਆਂ ਨੇ ਆਪਣੇ ਲਾਡਲੇ ਦਿਓਰ ਨਾਲ। ਚਾਹ ਚੱਕੋ ਪਹਿਲਾਂ, ਠੰਡੀ ਹੋ ਗਈ। ਕਾਲਾ, ਵੀਰੇ ਮੈਂ ਤੁਹਾਡੇ ਦੋਵਾਂ ਨਾਲ ਇੱਕ ਗੱਲ ਕਰਨ ਆਇਆ। ਗੁਰਨਾਮ, ਹਾਂ ਹਾਂ ਦੱਸ ਕਿਹੜੀ ਗੱਲ ਕਰਨੀ ਆ? ਕਾਲੇ ਨੇ ਝਿਜਕਦੇ ਹੋਏ ਨੇ ਹਰਲੀਨ ਦੀ ਫੋਟੋ ਉਹਨਾਂ ਸਾਹਮਣੇ ਟੇਬਲ 'ਤੇ ਰੱਖ ਦਿੱਤੀ। ਭਾਬੀ, ਵੇ ਦਿਓਰਾ, ਇਹ ਕੁੜੀ ਕੌਣ ਆ ਇੰਨੀ ਸੋਹਣੀ ਜਿਸ ਦੀ ਤੂੰ ਫੋਟੋ ਚੁੱਕੀ ਫਿਰਦਾ ਆ? ਕਾਲਾ, ਭਾਬੀ ਤਾਇਆ ਇਸ ਕੁੜੀ ਨਾਲ ਮੇਰਾ ਸਾਕ ਕਰਨ ਨੂੰ ਕਹਿ ਰਿਹਾ ਏ। ਇਹ ਤਾਏ ਦੀ ਕਿਸੇ ਦੋਸਤ ਦੀ ਕੁੜੀ ਏ, ਇਸੇ ਸ਼ਹਿਰ 'ਚ ਰਹਿੰਦੀ ਆ ਤੇ ਟੀਚਰ ਲੱਗੀ ਹੋਈ ਆ। ਇਸ ਦੇ ਬਾਰੇ ਹੀ ਮੈਂ ਸਲਾਹ ਕਰਨ ਅੱਜ ਤੁਹਾਡੇ ਕੋਲ ਆਇਆ ਹਾਂ। ਭਾਬੀ, ਕੁਲਵੀਰ ਕੁੜੀ ਤਾਂ ਬਹੁਤ ਸੋਹਣੀ ਆ ਤੇ ਪੜ੍ਹੀ ਲਿਖੀ ਵੀ ਆ, ਹੋਰ ਕੀ ਚਾਹੀਦਾ ਆ? ਹਾਂ ਪਰ ਇੱਕ ਵਾਰੀ ਪਹਿਲਾਂ ਮੈਂ ਮਿਲਣਾ ਜ਼ਰੂਰ ਆ ਆਪਣੀ ਹੋਣ ਵਾਲੀ ਦਰਾਣੀ ਨੂੰ, ਫਿਰ ਹੀ ਕੋਈ ਹਾਂ ਨਾ ਕਰੂੰ।
ਕਾਲਾ, ਵੀਰੇ ਤੁਸੀਂ ਨਹੀਂ ਕਹਿਣਾ ਕੁਝ? ਗੁਰਨਾਮ, ਓ ਯਾਰ ਮੇਰੀ ਸਲਾਹ ਅਲੱਗ ਥੋੜ੍ਹਾ ਹੋਊ ਤੇਰੀ ਭਾਬੀ ਤੋਂ, ਬਸ ਬੰਦੇ ਚੰਗੇ ਤੇ ਮਿਲਣ ਵਰਤਣ ਵਾਲੇ ਹੋਣੇ ਚਾਹੀਦੇ ਹਨ ਤੇ ਹਰਨਾਮ ਬਾਈ ਨੂੰ ਪਤਾ ਇਸ ਬਾਰੇ। ਕਾਲਾ, ਨਹੀਂ ਵੀਰੇ, ਹਰ ਵਾਰੀ ਜਦ ਵੀ ਕੋਈ ਰਿਸ਼ਤਾ ਆਉਂਦਾ ਹੈ ਤਾਂ ਕੋਈ ਨਾ ਕੋਈ ਪੰਗਾ ਪੈ ਜਾਂਦਾ ਹੈ। ਸਾਰੇ ਇਹੋ ਕਹਿੰਦੇ ਆ ਕਿ ਤੇਰੀ ਚਰਨੋਂ ਭਾਬੀ ਹੀ ਨਹੀਂ ਕੋਈ ਰਿਸ਼ਤਾ ਸਿਰੇ ਚੜ੍ਹਨ ਦਿੰਦੀ। ਤਾਂ ਕਰਕੇ ਮੈਂ ਇਸ ਵਾਰੀ ਸੋਚਿਆ ਕਿ ਪਹਿਲਾਂ ਤੁਹਾਡੇ ਨਾਲ ਹੀ ਸਲਾਹ ਕਰਾਂਗਾ, ਫਿਰ ਹੀ ਉਹਨਾਂ ਨੂੰ ਕੁਝ ਦੱਸਾਂਗਾ। ਗੁਰਨਾਮ, ਚਲ ਭਾਬੀ ਨੂੰ ਨਾ ਸਹੀ ਬਾਈ ਨੂੰ ਤਾਂ ਦੱਸ ਦੇਣਾ ਸੀ, ਉਹਨਾਂ 'ਤੇ ਕੀ ਬੀਤੇਗੀ ਜਦ ਉਹਨਾਂ ਨੂੰ ਇਹ ਗੱਲ ਕਿਸੇ ਹੋਰ ਤੋਂ ਪਤਾ ਲੱਗੇਗੀ। ਭਾਬੀ, ਆਹੋ ਸਹੀ ਕਹਿ ਰਹੇ ਨੇ ਤੇਰੇ ਵੀਰ, ਉਹਨਾਂ ਨੂੰ ਤਾਂ ਦੱਸਣਾ ਬਣਦਾ ਹੈ, ਆਖਿਰ ਵੱਡੇ ਨੇ ਸਭ ਦੇ ਤੋਂ। ਕਾਲਾ, ਭਾਬੀ ਹੁਣ ਇਹ ਕੰਮ ਤੁਸੀਂ ਹੀ ਕਰਨਾ ਹੈ ਦੋਨਾਂ ਨੇ, ਬਾਈ ਨੂੰ ਦੱਸਣ ਵਾਲਾ ਮੇਰੇ ਤੋਂ ਤਾਂ ਨਹੀਂ ਹੋਣਾ। ਗੱਲਾਂ ਬਾਤਾਂ ਕਰਦਿਆਂ ਨੂੰ ਉਹਨਾਂ ਨੂੰ ਦੁਪਹਿਰ ਹੋ ਜਾਂਦੀ ਆ ਤੇ ਗੁਰਨਾਮ ਵੀ ਅੱਜ ਕੰਮ ਤੋਂ ਛੁੱਟੀ ਮਾਰ ਲੈਂਦਾ ਹੈ। ਜਦ ਰੋਟੀ ਦਾ ਟਾਈਮ ਹੁੰਦਾ ਹੈ ਤਾਂ ਭਾਬੀ ਪੁੱਛਦੀ ਆ, ਕੁਲਵੀਰ ਦੱਸ ਕੀ ਖਾਏਂਗਾ, ਅੱਜ ਤੇਰੀ ਪਸੰਦ ਦਾ ਹੀ ਖਾਣਾ ਬਣੂ। ਕਾਲਾ, ਲੈ ਭਾਬੀ ਇਸ 'ਚ ਪੁੱਛਣ ਵਾਲੀ ਕਿਹੜੀ ਗੱਲ ਆ, ਜੋ ਮਰਜ਼ੀ ਬਣਾ ਲਓ, ਤੁਹਾਡੇ ਹੱਥ ਦੀ ਬਣੀ ਤਾਂ ਹਰ ਚੀਜ਼ ਹੀ ਸਵਾਦ ਹੁੰਦੀ ਆ।
ਭਾਬੀ, ਲੈ ਤਾਂ ਹੁਣ ਗੱਲਾਂ ਵੀ ਆਉਣ ਲੱਗ ਪਈਆਂ ਤੈਨੂੰ, ਭਾਬੀ ਨੂੰ ਵੀ ਹੁਣ ਮੱਖਣ ਲਗਾਉਣ ਲੱਗ ਪਿਆ ਏ। ਅਖੇ ਜੀ ਤੁਹਾਡੇ ਹੱਥਾਂ ਦੀ ਬਣੀ ਤਾਂ ਹਰ ਇੱਕ ਚੀਜ਼ ਵਧੀਆ ਹੁੰਦੀ ਆ। ਕਾਲਾ, ਨਹੀਂ ਭਾਬੀ, ਇੱਦਾਂ ਦੀ ਕੋਈ ਗੱਲ ਨਹੀਂ, ਜੇ ਮੇਰੀ ਪਸੰਦ ਦਾ ਬਣਾਉਣਾ ਹੀ ਨਾ ਤਾਂ ਮਾਂਹ ਦੀ ਦਾਲ ਤੇ ਨਾਲ ਬੂੰਦੀ ਵਾਲਾ ਖੱਟਾ ਬਣਾ ਲਓ, ਸੱਚੀ ਬਹੁਤ ਟਾਈਮ ਹੋ ਗਿਆ ਤੁਹਾਡੇ ਹੱਥ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।